ਪਿਲਕਣ, ਪਿੱਪਲ, ਰੇਰੂ, ਕਿੱਕਰ ਜਿਹੇ ਅਨੇਕਾਂ ਪੰਜਾਬ ਦੇ ਵਿਰਾਸਤੀ ਰੁੱਖ ਹੌਲੀ-ਹੌਲੀ ਅਲੋਪ ਹੋ ਰਹੇ ਨੇ। ਇਹਨਾਂ ਦੇ ਅਲੋਪ ਹੋਣ ਦਾ ਇੱਕ ਮੁੱਖ ਕਾਰਨ ਇਹ ਵੀ ਹੈ ਕਿ ਇਹਨਾਂ ਰੁੱਖਾਂ ਦੀ ਸਮਾਂ ਰਹਿੰਦਿਆਂ ਸਹੀ ਸੰਭਾਲ ਨਾ ਹੋ ਸਕੀ। ਪੰਜਾਬ ਦੇ ਬਹੁਤੇ ਪਿੰਡਾਂ ਦੇ ਇਹ ਹਾਲਾਤ ਨੇ ਕਿ ਜੇਕਰ ਕੋਈ ਨੌਜਵਾਨ ਰੁੱਖ ਲਾਉਣ ਦਾ ਜ਼ਿੰਮਾ ਆਪਣੇ ਸਿਰ ਲੈਂਦਾ ਵੀ ਹੈ ਤਾਂ ਕਿਸੇ ਦੂਜੀ ਧਿਰ ਵੱਲੋਂ ਜਿੱਦ ਦੇ ਚੱਲਦਿਆਂ ਰੁੱਖਾਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ। ਪਰ ਕਈ ਪਿੰਡ ਅਜਿਹੇ ਵੀ ਨੇ ਜਿੱਥੇ ਨੌਜਵਾਨਾਂ ਨੇ ਰਲ ਕੇ ਰੁੱਖਾਂ ਦੀ ਸੰਭਾਲ ਦਾ ਜ਼ਿੰਮਾ ਆਪਣੇ ਸਿਰ ਲਿਆ ਹੋਇਆ ਹੈ।
ਕਿਉਂਕਿ ਸਾਡਾ ਜੀਵਨ, ਅਸੀਂ ਪੰਜਾਬੀ ਹਾਂ, ਪੰਜਾਬ ਵਸਦਾ ਗੁਰਾਂ ਦੇ ਨਾਂ ਨਾਲ ਜੁੜੇ ਹੋਏ ਹਾਂ। ਤਾਂ khalsa aid ਸੰਸਥਾ ਪੰਥ ਖਾਲਸਾ ਦੇ ਉਹਨਾਂ ਸਜਗ ਲੋਕਾਂ ਨੇ ਆਪਣੀ ਆਪਣੀ ਜਿੰਨੀ ਗੁਰੂ ਸਾਹਿਬ ਨੇ ਬਲ ਬੁੱਧ ਸੁਮੱਤ ਦਿੱਤੀ, ਉਹਦੇ ਵਿੱਚੋਂ ਤਨ ਮਨ ਧਨ ਦਾ ਸਹਿਯੋਗ ਦਿੰਦੇ ਆ। ਤਾਂ ਉਹਨਾਂ ਲਈ ਨੇਟਿਵ ਜਿਹੜੇ ਟਰੀਜ਼ ਨੇ, ਉਹਨਾਂ ਲਈ ਕਿਸ ਜਗ੍ਹਾ ਤੇ ਇੱਕ ਨਰਸਰੀ ਲਾਈ ਜਾਵੇ।
khalsa aid ਵੱਲੋਂ ਪਿਛਲੇ ਕਈ ਸਾਲਾਂ ਤੋਂ ਵਿਰਾਸਤੀ ਰੁੱਖਾਂ ਦੀ ਸੰਭਾਲ ਦੀ ਜ਼ਿੰਮੇਵਾਰੀ ਲਈ ਗਈ ਹੈ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਜਿਵੇਂ ਕਿ ਮੋਗਾ, ਲੁਧਿਆਣਾ, ਨਵਾਂਸ਼ਹਿਰ, ਬਠਿੰਡਾ, ਫਤਿਹਗੜ੍ਹ ਸਾਹਿਬ, ਮਾਨਸਾ ਵਿੱਚ ਪਿੰਡ ਦੇ ਨੌਜਵਾਨਾਂ ਦੀ ਮਦਦ ਨਾਲ ਰੁੱਖਾਂ ਦੀ ਸੰਭਾਲ ਕੀਤੀ ਜਾ ਰਹੀ ਹੈ।
ਖਰਚਾ।
ਹਾਂਜੀ, ਇਹ ਸਾਰਾ ਹੀ ਖਰਚਾ khalsa aid ਨੇ ਕੀਤਾ ਸੀਗਾ।
ਅੱਛਾ ਜੀ, ਜਿਵੇਂ ਅੱਛਾ ਜੀ।
ਬਸ ਪਿੰਡ ਨੇ ਤਾਂ ਜ਼ਮੀਨ ਦਿੱਤੀ ਆ, ਇਹਨਾਂ ਨੇ ਜਿਵੇਂ ਬਾਉਂਡਰੀ ਬਣਾਈ, ਬੂਟੇ ਲਾਏ।
ਅੱਛਾ ਜੀ।
ਹਾਂਜੀ, ਸਾਰਾ ਹੀ ਇਹਨਾਂ ਨੇ ਬਣਾਇਆ ਸੀ।
ਇਹ ਸਾਰੇ ਆਪਣੇ ਪੁਰਾਤਨ ਨੇ ਜੀ, ਰਵਾਇਤੀ ਜਿਹੜੇ ਪਹਿਲੇ ਚੱਲੇ ਹੁੰਦੇ?
ਹਾਂਜੀ, ਪੁਰਾਣੇ ਜੀ ਦਰਖਤ ਆ ਜਿਹੜੇ ਕਿ ਅਸੀਂ ਨਾਂ ਵੀ ਨਹੀਂ ਸੁਣੇ ਹੋਏ ਸੀਗੇ, ਤੇ ਉਹ ਦਰਖਤ ਲੱਗੇ ਹੋਏ, ਹੁਣ ਸਾਡੇ ਤਾਂ ਮੂੰਹ ਤੇ ਹੀ ਨਹੀਂ ਆਉਂਦੇ ਜੀ ਪੁਰਾਣੇ ਦਰਖਤਾਂ ਦੇ ਨਾਂ।
ਅੱਛਾ ਜੀ। ਅੱਛਾ, ਅੱਛਾ ਜੀ।
ਹਾਂਜੀ।
ਪਿਛਲੇ ਸਾਲ ਹੀ ਪੰਜਾਬ ਵਿੱਚ ਆਏ ਹੜ੍ਹਾਂ ਤੋਂ ਬਾਅਦ khalsa aid ਦੁਆਰਾ ਸਤਲੁਜ ਤੇ ਬਿਆਸ ਦਰਿਆ ਦੁਆਲੇ ਬੰਨੇ ਬੰਨ੍ਹ ਨੂੰ ਹੋਰ ਮਜ਼ਬੂਤ ਬਣਾਉਣ ਲਈ ਦਰਿਆ ਦੇ ਕੰਢਿਆਂ ਉੱਤੇ ਵਿਰਾਸਤੀ ਰੁੱਖ ਵੀ ਲਾਏ ਨੇ।
khalsa aid ਦੇ ਵੱਲੋਂ ਇਸ ਸਤਾਰਾਂ ਕਿਲੋਮੀਟਰ ਦੇ ਬੰਨ੍ਹ ਦੇ ਉੱਤੇ ਤਿੰਨ ਹਜ਼ਾਰ ਦਰਖਤ, ਜਿਹਦੇ ਵਿੱਚ ਅਠਾਰਾਂ ਕੈਟੇਗਰੀਆਂ ਦਰਖਤਾਂ ਦੀਆਂ, ਜਿਹਦੇ ਵਿੱਚ ਨਿੰਮ, ਜਾਮਣ, ਕਿੱਕਰ, ਇਸ ਤਰੀਕੇ ਦੇ ਦਰਖਤ ਜਿਹੜੇ ਪਾਣੀ ਦੇ ਵਹਾਅ ਨੂੰ ਰੋਕ ਸਕਣ।
khalsa aid ਦਾ ਮਕਸਦ ਕੇਵਲ ਪੰਜਾਬ ਦੇ ਵਿਰਾਸਤੀ ਰੁੱਖਾਂ ਨੂੰ ਬਚਾਉਣਾ ਹੀ ਨਹੀਂ ਹੈ, ਸਗੋਂ ਪੰਜਾਬ ਦੀ ਮਿੱਟੀ ਨੂੰ ਮੁੜ ਉਪਜਾਊ ਬਣਾਉਣਾ ਵੀ ਹੈ। ਇਹਨਾਂ ਛੋਟੇ ਜੰਗਲਾਂ ਵਿੱਚ ਆਉਣ ਵਾਲੇ ਅਨੇਕਾਂ ਪੰਛੀਆਂ, ਜਾਨਵਰਾਂ ਦੀ ਸੰਭਾਲ ਕਰਨਾ ਵੀ ਹੈ, ਜੋ ਸ਼ਾਇਦ ਤਰੱਕੀ ਵੱਲ ਵੱਧ ਰਹੇ ਪੰਜਾਬ ਦੇ ਰਸਤੇ ਆਉਣ ਵਾਲੇ ਅਨੇਕਾਂ ਰੁੱਖ ਵੱਢੇ ਜਾਣ ਕਾਰਨ ਅਲੋਪ ਹੁੰਦੇ ਜਾ ਰਹੇ ਨੇ।